ਲੈ ਵੀ ਜਥਾ ਤੁਰ ਪਿਆ।
ਓ ਯਾਰ ਖੜ ਜਾ ਯਾਰ ਜਥਾ ਤੁਰ ਪਿਆ
ਮੈਂ ਤਾਂ ਖੜਾ ਹੀ ਆ।
ਹਾਂ।
ਇੱਧਰ ਨਹੀਂ ਕਰਦਾ ਸੈਟਿੰਗ ਤੇ।
ਚੱਲ ਇੱਧਰ ਆ ਗੁਣੀਏ ਜਾਓ ਕੰਮ ਮੜਾ ਯਾਰ।
ਚੱਲ।
ਗੁਣੀਏ ਚੋ ਪਹਿਲਾਂ
ਗੁਣੀਏ ਚ ਕਰੋ ਕੰਮ। ਲਓ ਜੀ। ਬੋਲੇ ਸੋਨ ਹਾਲ।
ਸਤਿ ਸ੍ਰੀ ਅਕਾਲ।
ਚੱਲੀਆਂ ਫੌਜਾਂ ਬਾਬੇ।
ਚੱਲ ਪਿਆ ਬਬਲ ਅੰਬੇ ਦੀ ਮਾਸੀ ਦਾ ਮੁੰਡਾ।
ਬੋਲੇ ਸੋਨ ਹਾਲ ਸ੍ਰੀ ਅਕਾਲ ਚੱਲ ਪਏ ਫੌਜਾਂ ਤਾਂ ਨੂੰ ਬਈ।
ਸਤਿ ਸ੍ਰੀ ਅਕਾਲ
ਫਿਰ ਮਿਲਦੇ ਆ ਗਏ ਪੰਨੀ ਵਾਲੀ ਧਰਤੀ ਤੇ। ਜਿਉਂਦੇ ਰਹੇ ਤਾਂ। ਹਾਂਜੀ ਬਾਬਾ ਜੀ
ਬਬਲੇ ਕੀ ਪ੍ਰੋਸੈਸ ਹੈ? ਪੁੱਲ ਵਿਖਾਉਣੇ ਤੁਹਾਨੂੰ ਆ ਲੈ
ਹਾਂਜੀ ਬਾਬਾ ਜੀ।
ਮੈਨੂੰ ਤਾਂ ਲੈ ਲਓ ਵਿੱਚ।
ਲੈ ਲਿਆ ਲੈ।
ਇੱਧਰ ਮਗਰ ਨਹੀਂ ਕਰਦਾ ਇਹ ਗੱਲਾਂ
ਆ ਜਾਓ ਬਾਈ ਮਿਲਦੇ ਆ ਪਰ
ਇਹ ਦੋਦੇ ਵਾਲਾ ਦੋਦੇ ਵਾਲਾ ਕਬੱਡੀ ਦਾ ਸਟਾਰ।
ਹਾਂਜੀ ਹਾਂਜੀ ਪਹੁੰਚ ਗਏ ਪਹੁੰਚ ਗਏ। ਆ ਜਾਓ ਦੁੱਧ ਵਾਲਿਆਂ ਨੂੰ ਬੇਨਤੀ ਆ
ਆ ਜਾਓ ਮਿਲਦੇ ਆ ਗਲੇਸ਼ੀਅਰ ਦੀ ਧਰਤੀ ਤੇ।
ਗਲੇਸ਼ੀਅਰ ਦੀ ਧਰਤੀ। ਐ ਪੁੱਲ ਜੇ ਕੋਲੇ ਕਰਦੇ ਫੋਟੋ ਬਈ।
ਨਾ ਭਾਈ।
47 ਵਾਲਾ ਫੋਨ ਰੱਖੀ ਬੈਠਾ। ਹੁਣ ਬਦਲਾਂਗੇ ਹੁਣ ਆਇਆ ਇੱਧਰ ਆ
ਯਾ ਗੋਪੀ ਫੋਨ ਦੀ
ਹੈ ਨਹੀਂ ਉਰੇ- ਲੈ ਵੀ। ਬੋਲੇ ਕੀ ਆ ਕੀ ਕਰ ਰਿਹਾ?
ਮੈਗੀ ਮੈਗੀ ਮਾਰ ਰਹੀ ਪਹਾੜਾਂ 'ਚ।
ਤੇ ਕਿੰਨੀ ਖਾ ਜਾਂਦਾ ਰਿਕਾਰਡ ਤੇਰਾ?
ਰਿਕਾਰਡ ਤਾਂ ਹੈਗਾ ਬੱਠਲ ਕੁ ਦਾ।
1200 ਦੀ ਖਾ ਗਿਆ ਕੱਲਾ 1200 ਦੀ ਖਾ ਗਿਆ
ਹੁਣ ਪਰ ਇੱਥੇ ਬਈ ਸਬਰ ਨਾਲ ਚੱਲਣਾ ਪੈਣਾ ਕਿਉਂ ਪੈਸੇ ਔਖੇ ਲਿਆਂਦੇ ਵਾਏ ਵੀ ਤੇ ਫੜ ਕੇ ਜਾ ਕੇ ਮੋੜਨੇ ਵੀ ਫਿੱਡੇ ਨਾਲ ਸੀਜ਼ਨ ਲਾਵਾਂਗੇ ਝੋਨੇ ਦਾ ਫਿਰ ਸੈਟਿੰਗ ਕਰਾਂਗੇ।
ਹਾਂ।
ਕਿੰਨੇ ਦੀ 1200 ਦੀ ਖਾ ਗਿਆ ਹੂੰ ਇਹ ਮੈਗੀ ਅੱਜ
ਮੁੰਡਾ ਸਰਦਾਰਾਂ ਦਾ ਤੂੰ ਵੀ ਲੋਨ ਤੇ ਲੈ ਕੇ ਆਇਆ?
ਨਹੀਂ ਨਹੀਂ ਭਰਾ ਮੈਂ ਤਾਂ ਪਹਿਲਾਂ ਗਿਆ ਸੀ ਇਹ ਕਹਿੰਦੇ ਸੀ ਨਾਲ ਚੱਲ ਵੜ।
ਇਹ ਬੱਕਰੀ ਵੇ
ਹਾਂ।
ਤੇ ਉਹ ਬ- ਮਗਰੋਂ ਹੀ ਕਰਦੇ ਹੁੰਦੇ ਸੀਗੇ ਵੀ ਉਹ ਬਾਲੋ ਕੋਸਤਾ ਦੇਊਗਾ ਉਹ ਬਾ- ਬਾਲੋ ਕੋਸਤਾ ਦੇਊਗਾ।
ਇਹ ਰਸਤਾ ਸ- ਇਹ ਇਹ ਰਸਤਾ ਇਹ ਰਸਤਾ
ਖਾਲੀ ਚੱਲਿਆ ਵਾ।
ਚੰਦ ਚੋਰ ਦੀ ਪੱਗ ਹੀ ਸਹੀ।
ਉੱਥੇ ਰੱਖੋ ਗੱਲ ਸੁਣਾਈ ਚੱਲ। ਆੜਤੀ ਤੋਂ ਲੈ ਕੇ ਆਂਦੇ ਬੈਗ ਤੇ ਫੜ ਕੇ ਜੀ
ਤੇਰੇ ਇੱਕ ਬੱਕਰੀ ਵੇਚੀ ਆਈ 1400 ਦੀ। ਉਹ ਮੈਂ ਸੌਦਾ ਕਰਾਇਆਗਾ
ਤੁਹਾਡਾ ਭਰਾ ਪੱਖੇ ਬਹੁਤ ਜਿੱਦਾਂ ਇੱਕ ਅੱਧਾ ਗਿਫਟ ਕਰ ਦੋ ਜੀ ਮਣੀ ਨੂੰ।
ਉਹ ਬੱਕੇ ਦਿੰਦਾ ਨਹੀਂ ਮੈਨੂੰ ਅੱਡ ਆ ਜੀ।
ਪੋਪੀ ਐਚਡੀਐਫਸੀ ਬੈਂਕ ਤੋਂ ਕਪਲਾ ਕਰਕੇ ਆਇਆ। ਕਰਨਾ ਹੀ ਪੈਣਾ ਫੇਰ ਹੀ ਆਉਣਾ ਪੈਣਾ
ਹਾਂ ਕਿੰਗਰਾ ਸਾਹਿਬ ਤੁਸੀਂ ਦੱਸੋ।
ਇਹ ਤੂੰ ਕਰੋ ਪਹਿਲਾਂ ਤੁਸੀਂ ਕੱਟ ਦੇਣਾ ਤੁਸੀਂ ਕਰ ਲਓ।
ਬਬਲੇ ਸੈਟਾਂ।
ਬਈ ਸਾਹ ਫੁੱਲੀ ਜਾਂਦਾ ਔਖਾ ਕੰਮ।
ਹਾਈ ਤਾਂ ਸ਼ੁਰੂ ਹੀ ਹੋਇਆ ਪ੍ਰੋਗਰਾਮ।
ਕੋਈ ਨਹੀਂ ਫਿਰ ਸਾਰੇ ਚੱਲੇ ਆ ਬਾਬੇ ਨਾਨਕ ਦੇ।
ਬਈ ਕੀ ਵੇਖ ਕੇ ਆਏ ਹੋ ਤੁਸੀਂ ਇੱਥੇ?
ਹਾਂਜੀ।
ਵੀਡੀਓ।
ਇਹ ਬਈ ਇੰਸਟਾ ਨੇ ਸਾਡਾ ਚੱਕਦਾ ਦਿਮਾਗ। ਵੀਡੀਓ ਵੇਖ ਵੇਖ ਆ ਗਏ। ਓਏ ਓਏ ਉਹ ਕਰਦਾ ਕੁਲਦੀਪ ਦਾ ਓਏ ਕਿੱਧਰ ਨੂੰ ਚੜਿਆ
ਕੀ ਹੋ ਗਿਆ ਏ? ਮਿਸਿੰਗ ਜੀ ਮਾਰੀ ਜਾਂਦੇ ਆ।
ਹੋਰ
ਯੱਪ ਗਏ ਨਜ਼ਾਰਾ ਹੀ ਬੜਾ ਆਉਂਦਾ।
ਬਹੁਤ
ਆਪਾਂ 20 ਮਿੰਟ ਹੋ ਗਏ ਬੈਠੇ ਨੂੰ। ਬਬਲੇ ਉਰੇ ਆ ਜਾਓ।
ਓਏ ਇੰਨਾ ਹੌਲੀ ਓਏ।
ਇੱਧਰ ਦੀ ਲੱਗ ਜੂ ਇੱਧਰ ਦੀ
ਹਾਂ ਵੀ ਜਥੇਦਾਰਾ ਸ਼ਾਰਟਕਟ ਚੱਲੇ ਹੋ?
ਹਾਂਜੀ। ਬਾਈ ਸ਼ਾਰਟਕਟ ਬਾਈਪਾਸ।
ਨਹੀਂ ਬਾਈ ਇੱਧਰ ਹੀ ਜਾਵਾਂਗੇ
ਪਸੀਨੋ ਪਸੀਨੇ ਹੋ ਗਏ ਜਥਾ
ਜਾਓ ਬਜੀ ਨੇ ਇਹ ਆ ਜਾਂਦਾ ਵੀ ਸ਼ਾਰਟਕਟ। ਆ ਜਾਓ।
ਲੈ ਬਹਿ ਗਈ ਪੰਜਾਬ ਦੀ ਜਨਤਾ ਆ ਪੰਨੀ ਵਾਲੇ ਵਾਲੇ ਆ ਇਹ।
ਨਹੀਂ ਬਹਿੰਦੇ ਕਬੱਡੀ ਵਾਲੇ ਆ।
ਇਹ ਕਬੱਡੀ ਖੇਡਦੇ ਆ ਮੁੰਡੇ।
ਨਹੀਂ ਜਮਾ ਸੈੱਟ ਆ ਬਈ ਪੀਕ ਤੇ ਆ ਪੀਕ ਤੇ
ਆ ਦੋਦੇ ਵਾਲਾ ਮੁੰਡਾ।
ਆ ਦੋਦੇ ਵਾਲਾ।
ਆ ਹਾਂ ਆ ਹਾਂ ਇੱਥੇ ਆ ਇੱਥੇ ਇੱਥੇ ਆ ਗਾ ਇੱਥੇ
ਉਹ ਦੋਦੇ ਵਾਲਾ ਬੈਠਾ ਬਈ ਆ ਪਿਆ ਦੇ ਦੇ ਸੰਦੀਪ ਦਾ ਚੇਲਾ।
ਉੱਡਨੇ ਬਾਜ
ਉਹ ਉਹ ਵੇ ਉਹ ਰਿਹਾ।
ਇਹ ਕਾਰ ਆ ਸੰਦੀਪ ਦਾ ਚੇਲਾ।
ਉੱਡਨੇ ਬਾਜ ਦੇ ਚੇਲੇ ਆ ਐ ਨਹੀਂ ਬਹਿੰਦੇ ਅਸੀਂ ਜਾਵਾਂਗੇ
ਇੱਧਰ ਘੋੜੇ ਘੋੜਿਆਂ ਵਾਲੇ ਆ ਘੋੜਿਆਂ ਵਾਲੇ ਓਏ
ਉੱਡਣੇ ਉੱਡਣੇ ਵਾਜ ਆ ਮੁੰਡੇ ਇਹ ਤਾਂ ਗੱਲ ਆ ਭੱਜੇ ਤੁਰੇ ਆਉਂਦੇ।
ਚੱਲ
ਘੋੜਿਆਂ ਵਾਲੇ ਘੋੜਿਆਂ ਵਾਲੇ ਘੋੜਿਆਂ ਘੋੜਿਆਂ ਵਾਲੀ ਖਰਾਕ ਖਾਈ ਦੀ ਆ ਓਏ ਨਾਲ
ਘੋੜਿਆਂ ਘੋੜਿਆਂ ਨਾਲੋਂ ਭੈੜੇ ਆ ਤਾਂ। ਦੇਖ। ਤੁਹਾਨੂੰ ਵਿਊ ਵੀ ਦਿਖਾ ਦਿੰਦੇ
ਚਲੋ ਚਲੋ ਬੈਨੇ ਕਾ ਤੋਂ ਚੱਲੋ ਯਾਰ।
ਪੂਰੀ એનર્ਜੀ ਆ ਮੁੰਡੇ।
ਇਹ ਇੰਨੀ ਨਾ ਇੰਨੀ ਧੱਕਾ ਮਾਰਦਾ ਮੁੰਡਾ ਐਡਾ।
ਯਾਰ ਹਾਂ ਇੱਥੇ ਆਓ ਖਾ ਬਲੌਗ ਵੇਖਣ ਵਾਲੇ ਇੱਥੇ
ਐਡੀ ਐਡੇ ਜ਼ੋਰ ਚ ਆ ਫਿੱਡਾ ਸਿੰਘ ਬੇਟਾ ਕਹਿੰਦੇ ਫਿੱਡਾ ਜਟਾਣਾ। ਉਹ ਵੀ
ਤੈ ਤੈਨੂੰ ਵੇਖ ਕੇ ਸਾਡੀ ਰੂਹ ਖੁਸ਼ ਹੋ ਗਈ।
ਲੈ ਵੀ ਆ ਡਰਾਈਵਰ ਸਾਡਾ ਆਉਂਦਾ। ਉਹ ਕਿੱਥੇ ਆ? ਵਾਹਵਾ ਦੂਰ ਆ। ਤੂੰ
ਤੂੰ ਕਿੱਥੋਂ ਜੇ ਫੜੀ? ਆ ਜਾ ਉਤਰਿਆ ਪਰ ਇੱਥੇ ਉਰੇ ਆ ਜਾ।
ਉਹ ਆ ਜਾਓ ਗਾਂ ਤੇ ਯਾਰ
ਬਾਈ ਇੱਥੇ ਆ ਜੀ ਚੰਗਾ।
ਉਹ ਜੀ ਸਾਡੇ ਦੋ ਭਰਾ ਬਹੁਤ ਪਿੱਛੇ ਰਹਿ ਗਏ ਸੀ ਕਬੱਡੀ ਦੇ ਯੋਧੇ। 4-5 ਘੰਟਿਆਂ ਦਾ ਫਾਸਲਾ ਹੈ ਸਾਡੇ ਨਾਲੋਂ ਆਈ ਜਾਂਦੇ ਆ ਬਈ। ਇਹਨਾਂ ਦੇ ਹੁਣ ਵਿਚਾਰ ਵੀ ਲਵਾਂਗੇ।
ਉਹਨਾਂ ਨੇ ਤਾਂ ਸੁੱਟੀਆਂ ਹੀ ਛੱਤੀ ਉਹ ਕਰ ਲਈਆਂ ਰਾਮ ਆਉਂਦੇ ਲੈ ਭੱਜੇ ਨਾ
ਨਹੀਂ ਨਹੀਂ ਇਹਨਾਂ ਚ ਜਾਨ ਬੜੀ ਪਈ ਆ ਜੇ। ਆ ਜਾਓ ਵੀ ਆ ਜਾਓ।
ਉਹ ਤਾਂ ਕਰ ਦਾਂਗੇ ਕਿਵੇਂ ਕਿਵੇਂ
ਹਾਂ ਕਿਵੇਂ ਰਿਹਾ ਸਫ਼ਰ?
ਬਹੁਤ ਆਨੰਦ ਦਾ।
ਤੁਹਾਡਾ ਹੀ? ਤੂੰ ਵੀ ਮਿਸ ਕੇ ਜੇ ਮਾਰੀ ਜਾਂਦਾ।
ਕਹਿੰਦਾ ਤਾਂ ਮਸਾ ਹੀ ਹੋਇਆ।
ਮੇਸੰਗ ਨਹੀਂ ਮਾਰਦੇ
ਹੋਰ ਕੀ ਕਰਦੇ ਆ
ਮੈਂ ਕਿਹਾ ਮੇਰੇ ਕਾਰਨ ਹੌਲੀ ਹੌਲੀ ਆਏ ਆ ਤਾਂ ਵਿਚਾਰੇ
ਇਹ ਕੋਈ ਜਰਾ ਥੋੜਾ ਵੀ ਜਿਹੜਾ ਮੇਸੰਗ ਮਾਰ ਜੂਗਾ ਅੰਦਰ ਵੀ ਟੈਲ ਕੀਤੇ 10 ਕੀ ਬਦਾਮ ਵੀ ਖਵਾਏ।
ਉਹ ਤਾਂ ਇੱਕ 15 ਤੇ ਗੱਡੀਆਂ ਲੈਂਡ ਹੋ
ਨਹੀਂ
ਦਾਖਾਂ ਦੇ ਬਦਾਮ ਖਵਾਏ ਸਪੈਸ਼ਲ ਰਗੜ ਕੇ।
ਇੱਕ 15 ਤੇ ਇੱਥੇ।
ਇੱਕ 15 ਦੀ ਗੱਡੀਆਂ ਲਾਤੀਆਂ ਸੀ।
ਸਟਰਿੰਗ ਵੀ ਚੱਲੀ ਆ।
ਉਹ ਉੱਥੇ ਮੀਂਹ ਆ ਗਿਆ ਸੀ ਇੱਕ 15 ਦੇ ਸਰੋਸੇ ਸੋ ਕੇ ਅਸੀਂ 11 ਵਜੇ
ਅਸੀਂ 2 ਘੰਟੇ ਸੌਂ ਗਏ 2 ਘੰਟੇ ਸੌਂ ਗਏ ਅਸੀਂ।
ਅਸੀਂ ਵੀ ਮੀਂਹ 'ਚ ਹੀ ਆਏ ਆ।
ਅਸੀਂ ਇੰਨੇ
ਨਾ ਸੌਂਦੇ।
ਬੂਟ ਦੇਖ ਤੁਹਾਡਾ ਆਹ ਵਧੀਆ।
ਰੁਕੇ ਨਹੀਂ ਪਰ ਮੀਂਹ ਦੇ ਵਿੱਚ ਆਈਗੇ।